ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਵੱਲੋਂ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਹੋਰ ਸਭ ਠੀਕ ਠਾਕ ਹੋ ਜੀ? ਆਸ ਕਰਦਾ ਤੁਸੀਂ ਠੀਕ ਹੋਵੋਗੇ। ਮੈਂ ਇਸ ਵੇਲੇ ਪਹੁੰਚਿਆ ਹਾਂ ਦੋਰਾਹੇ ਤੋਂ ਦੋ ਕਿਲੋਮੀਟਰ ਦੂਰ ਲੁਧਿਆਣਾ ਸਾਈਡ। ਦਰਸ਼ਨ ਕਰਦੇ ਹਾਂ ਜੀ ਤਪ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਗੁਰਦੁਆਰਾ ਸ੍ਰੀ ਅਤਰਸਰ ਸਾਹਿਬ, ਗੁਰੂ ਕਾ ਲੰਗਰ। ਆਓ ਆਪਾਂ ਅੰਦਰ ਚੱਲਦੇ ਹਾਂ, ਗੁਰੂ ਦੇ ਦਰਸ਼ਨ ਕਰਦੇ ਹਾਂ ਜੀ। ਇਹ ਸੰਤ ਬਾਬਾ ਅਤਰ ਸਿੰਘ ਜੀ ਦਾ ਤਪ ਸਥਾਨ ਆ ਤੇ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸ੍ਰੀ ਅਤਰਸਰ ਸਾਹਿਬ। ਅੰਦਰ ਚੱਲਾਂਗੇ ਤੇ ਆਪਾਂ ਮੱਥਾ ਟੇਕਾਂਗੇ ਅੰਦਰ ਬਾਬਾ ਜੀ ਦੇ। ਇਹ ਹੈ ਜੀਟੀ ਰੋਡ ਕਨੇਚ ਲੁਧਿਆਣਾ, ਦੋਰਾਹੇ ਤੋਂ ਦੋ ਢਾਈ ਕਿਲੋਮੀਟਰ ਹੈ ਜੀ ਇਹ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਉੱਪਰ ਲਿਖਿਆ ਵੀ ਹੋਇਆ। ਉਧਰ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ। ਦਰਬਾਰ ਸਾਹਿਬ ਉੱਪਰ ਹੈ ਜੀ। ਅੱਛਾ, ਉਹ ਸਾਹਮਣੇ ਦਰਬਾਰ ਸਾਹਿਬ ਲੱਗਦਾ ਜੇ। ਚਲੋ ਆਪਾਂ ਉੱਤੇ ਨਤਮਸਤਕ ਹੋਵਾਂਗੇ। ਇਹ ਨਿਸ਼ਾਨ ਸਾਹਿਬ ਝੂਲ ਰਹੇ ਨੇ, ਗੁਰੂ ਦੇ ਨਿਸ਼ਾਨ ਸਾਹਿਬ। ਦਰਸ਼ਨ ਕਰੋ। ਆਪਾਂ ਅੰਦਰ ਕੈਂਪ ਗੁਰਦੁਆਰਾ ਦੇ ਕੈਂਪਸ 'ਚ ਹਾਜ਼ਰ ਆ ਗਏ ਹਾਂ ਤੇ ਆਓ ਪਹਿਲਾਂ ਆਪਾਂ ਗੁਰੂ ਦਾ ਲੰਗਰ ਛਕਦੇ ਹਾਂ ਜੀ। ਇਹ ਤੁਸੀਂ ਪੜ੍ਹ ਵੀ ਸਕਦੇ ਹੋ, ਵਿਸ਼ਵ ਦੇ ਭਲੇ ਵਾਸਤੇ ਸੰਤ ਮਾਨ ਸ਼੍ਰੀਮਾਨ ਸੰਤ ਬਾਬਾ ਰਤਨ ਸਿੰਘ ਜੀ ਨੇ, ਗੁਰਦੁਆਰਾ ਅਤਰ ਸਾਹਿਬ, ਤਪ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਕਨੇਚ ਜੀਟੀ ਰੋਡ ਦੋਰਾਹਾ ਅਤੇ ਸਾਹਨੇਵਾਲ ਦੇ ਵਿਚਕਾਰ ਵਿਖੇ ਮਿਤੀ ਇੱਕ ਅਪ੍ਰੈਲ ਤੋਂ ਇੱਕ ਅਪ੍ਰੈਲ ਦੋ ਹਜ਼ਾਰ ਤੇਰਾਂ ਸ਼ੁਰੂ ਕੀਤੀ ਗਈ ਹੈ। ਦਾਸ ਦਾਸਨ ਕੇ ਪਾਣੀ ਹਾਰੇ ਸੰਤ ਬਾਬਾ ਰਤਨ ਸਿੰਘ ਜੀ ਅਤੇ ਸਮੂਹ ਸਾਧ ਸੰਗਤ। ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਉੱਪਰ ਨੂੰ ਰਸਤਾ ਜਾਂਦਾ। ਚਲੋ ਆਪਾਂ ਪਹਿਲਾਂ ਲੰਗਰ ਛਕ ਲਈਏ। ਦੁਪਹਿਰ ਦਾ ਤਕਰੀਬਨ ਇੱਕ ਵੱਜਿਆ ਹੋਇਆ ਤੇ ਸਾਹਮਣੇ ਜੀਟੀ ਰੋਡ ਹੈਗੀ ਹੈ ਜੀ। ਇਹ ਇੱਧਰ ਭੋਰਾ ਸਾਹਿਬ ਵੀ ਹੈਗੇ ਆ ਤੇ ਆਪਾਂ ਦਰਸ਼ਨ ਕਰਾਂਗੇ। ਇਹ ਭੋਰਾ ਸਾਹਿਬ ਹੈ, ਅੰਦਰ ਸੰਗਤ ਜਿਹੜੀ ਪਾਠ ਕਰ ਰਹੀ ਹੈ। ਸਭ ਤੋਂ ਪਹਿਲਾਂ ਲੰਗਰ ਛਕਾਂਗੇ। ਆਪਾਂ ਕੌਲੀ ਗਲਾਸ ਲੈ ਲਿਆ ਤੇ ਲੰਗਰ ਛਕ ਕੇ ਫਿਰ ਆਪਾਂ ਅੰਦਰ ਦਰਸ਼ਨ ਕਰਾਵਾਂਗੇ ਤੁਹਾਨੂੰ। ਇਹ ਲੰਗਰ ਹਾਲ ਆ ਜੀ।
ਤੇ ਇੱਥੇ ਬੈਠਾਂਗੇ ਆਪਾਂ, ਲੰਗਰ ਛਕਾਂਗੇ। ਫਾਈਨਲੀ ਆਪਣਾ ਲੰਗਰ ਆ ਗਿਆ ਜੀ। ਲੰਗਰ ਛਕ ਕੇ ਫਿਰ ਆਪਾਂ ਚੱਲਾਂਗੇ। ਸਾਹਮਣੇ ਲੰਗਰ ਜਿੱਥੇ ਬਣਦਾ, ਉੱਪਰ ਲਿਖਿਆ ਉੱਨੀ ਸੌ ਬਿਆਸੀ ਗੁਰੂ ਦਾ ਲੰਗਰ। ਬਹੁਤ ਪੁਰਾਣਾ, ਕਾਫੀ ਗੁਰਦੁਆਰਾ ਸਾਹਿਬ ਪੁਰਾਣਾ ਹੈ। ਤੇ ਸਾਹਮਣੇ ਬਰਤਨ ਜੂਠੇ ਜਿਹੜੇ ਆ ਉਹ ਮਾਂਜੇ ਜਾਂਦੇ ਆ। ਇਹ ਲੰਗਰ ਹਾਲ ਆ ਜੀ, ਕਾਫੀ ਲੰਗਰ ਛਕ ਰਹੀ ਹੈ ਸੰਗਤ। ਫਾਈਨਲੀ ਆਪਾਂ ਇੱਥੋਂ ਲੰਗਰ 'ਚ ਪ੍ਰਸ਼ਾਦਾ ਛਕ ਲਿਆ। ਆਓ ਬਾਹਰ ਚੱਲਦੇ ਹਾਂ ਜੀ ਤੇ ਆਪਾਂ ਨਤਮਸਤਕ ਹੋਵਾਂਗੇ ਦਰਬਾਰ ਸਾਹਿਬ ਦੇ ਵਿੱਚ। ਉੱਪਰ ਹੈ ਦਰਬਾਰ ਸਾਹਿਬ ਤੇ ਇੱਧਰ ਹੈਗਾ ਹੋਰ। ਫਾਈਨਲੀ ਆਪਾਂ ਤੁਹਾਨੂੰ ਭੋਰਾ ਸਾਹਿਬ ਦੇ ਵੀ ਦਰਸ਼ਨ ਕਰਾਤੇ। ਆਓ ਆਪਾਂ ਉੱਪਰ ਦਰਬਾਰ ਸਾਹਿਬ ਚੱਲਦੇ ਹਾਂ ਜੀ। ਬਹੁਤ ਸੋਹਣੇ ਸਰੂਪ ਲੱਗੇ ਹੋਏ ਨੇ ਸਾਹਮਣੇ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦੇਣਾ ਜੀ। ਸੰਤ ਈਸਰ ਸਿੰਘ ਜੀ ਮਹਾਰਾਜ, ਸੰਤ ਕਿਸ਼ਨ ਸਿੰਘ ਜੀ ਮਹਾਰਾਜ, ਸੰਤ ਰਤਨ ਸਿੰਘ ਜੀ ਮਹਾਰਾਜ। ਵਾਹਿਗੁਰੂ, ਤੁਹਾਡੀ ਕਿਰਪਾ ਮਹਾਰਾਜ। ਆਪਾਂ ਉੱਪਰ ਦਰਬਾਰ ਸਾਹਿਬ ਚੱਲਦੇ ਹਾਂ ਜੀ। ਆਹ ਬੋਰਡ ਲੱਗਿਆ ਹੋਇਆ ਉੱਪਰ ਦਰਬਾਰ ਸਾਹਿਬ ਆ। ਨਤਮਸਤਕ ਹੋ ਕੇ ਫਿਰ ਆਪਾਂ ਚਾਲੇ ਪਾਵਾਂਗੇ। ਇਹ ਨਗਾਰਾ ਸਾਹਿਬ ਇਹ ਉਸ ਟਾਈਮ ਵੱਜਦਾ, ਮੈਂ ਤੁਹਾਨੂੰ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਵਿੱਚ ਵੀ ਦਿਖਾਇਆ ਵੀ ਜਦੋਂ ਅਰਦਾਸ ਹੁੰਦੀ ਹੈ ਉਦੋਂ ਵੱਜਦਾ ਜੀ ਨਗਾਰਾ। ਆਓ ਆਪਾਂ ਅਪ ਸਟੇਅਰ ਨੇ ਉੱਪਰ ਜਾ ਕੇ ਅੰਦਰ ਨਤਮਸਤਕ ਹੋ ਕੇ ਫਿਰ ਆਪਾਂ ਨੈਕਸਟ ਡੈਸਟੀਨੇਸ਼ਨ ਤੇ ਜਾਵਾਂਗੇ, ਉੱਥੇ ਪਹੁੰਚਾਂਗੇ। ਪਹਿਲਾਂ ਆਪਾਂ ਇੱਥੋਂ ਲੰਗਰ ਛਕ ਲਿਆ ਹੈਗਾ ਤੇ ਪਹਿਲਾਂ ਆਪਾਂ ਦਰਬਾਰ ਸਾਹਿਬ ਚੱਲੀਏ ਜੀ। ਓ ਵਾਹਿਗੁਰੂ। ਤੇ ਇੱਧਰੋਂ ਰਸਤਾ ਜੀ ਗੁਰੂ। ਫਾਈਨਲੀ ਆਪਾਂ ਦਰਵਾਜ਼ਾ ਖੋਲ੍ਹ ਕੇ ਅੰਦਰ ਚੱਲਦੇ ਹਾਂ ਜੀ, ਨਤਮਸਤਕ ਹੋਵਾਂਗੇ।
ਇਹ ਪੂਜਨੀਕ ਸੰਤ ਸਾਡੇ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਨੇ ਜੀ। ਇਹ ਮਹਾਂਪੁਰਸ਼ ਹੋਰ ਹੈ ਸੰਤ ਰਾੜਾ ਸਾਹਿਬ ਵਾਲੇ ਸੰਤ ਇੰਦਰ ਸਿੰਘ ਜੀ ਤੇ ਸੰਤ ਕਿਸ਼ਨ ਸਿੰਘ ਜੀ ਮਹਾਰਾਜ। ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਸਰੂਪ। ਤੇ ਇਹ ਵੀ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਫੋਟੋ ਰਾੜਾ ਸਾਹਿਬ ਵਾਲਿਆਂ ਦੀ। ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਹੁਤ ਸੋਹਣੇ ਪ੍ਰਕਾਸ਼ ਨੇ ਜੀ। ਮੈਂ ਬਿਲਕੁਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜਾ। ਬਹੁਤ ਸੋਹਣੇ ਜਿਹੜਾ ਹੈ ਪੀੜ੍ਹਾ ਸਾਹਿਬ ਉੱਤੋਂ ਵੀ ਜਿਹੜੀ ਚਾਨਣੀ ਲੱਗੀ ਹੋਈ ਹੈ, ਉਹਦੇ ਵਿੱਚ ਬਿਰਾਜਮਾਨ ਨੇ। ਬਹੁਤ ਸੋਹਣੇ ਉੱਤੇ ਫੁੱਲ ਨੇ। ਤੇ ਤਪ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਵਾਲੇ, ਸੱਚਖੰਡ ਵਾਸੀ ਸੰਤ ਬਾਬਾ ਰਤਨ ਸਿੰਘ ਜੀ, ਗੁਰਦੁਆਰਾ ਅਤਰਸਰ ਸਾਹਿਬ ਸੰਪਰਦਾਇ ਰਾੜਾ ਸਾਹਿਬ, ਜੀ ਟੀ ਰੋਡ, ਕਨੇਚ, ਲੁਧਿਆਣਾ, ਪੰਜਾਬ। ਇੱਥੇ ਜਿਹੜਾ ਕੀਰਤਨ ਵਗੈਰਾ ਹੁੰਦਾ ਜੀ, ਜਦੋਂ ਵੀ ਕੋਈ ਲਾਈਵ ਵਗੈਰਾ ਹੁੰਦਾ ਹੋਏਗਾ, ਉਦੋਂ ਪਿੱਛੇ ਜਿਹੜਾ ਲਿਖਿਆ ਹੋਇਆ ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਕਿਹੜੀ ਜਗ੍ਹਾ ਤੋਂ ਇਹ ਲਾਈਵ ਆ ਰਿਹਾ ਜਾਂ ਕਿਵੇਂ ਕੀਰਤਨ ਹੋ। ਆਓ ਆਪਾਂ ਹੁਣ ਇੱਥੋਂ ਪ੍ਰਸ਼ਾਦ ਲਵਾਂਗੇ। ਪ੍ਰਸ਼ਾਦ ਲੈ ਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਮੈਂ ਤਾਂ ਦੇਖ ਪਹਿਲੀ ਵਾਰ ਆਇਆ ਉੱਪਰ ਤੇ ਬਹੁਤ ਸੋਹਣਾ ਲੱਗਿਆ ਜੀ ਤੇ ਨਿਹਾਲ ਹੋ ਗਿਆ। ਹਾਂਜੀ ਹਾਂਜੀ, ਚਲੋ ਫਾਈਨਲੀ ਆਪਾਂ ਪ੍ਰਸ਼ਾਦ ਲਵਾਂਗੇ। ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਨ ਇੱਥੇ ਸੇਵਾਦਾਰ ਸਾਹਿਬ ਗੁਰਦੁਆਰਾ ਸਾਹਿਬ ਅਤਰਸਰ ਸਾਹਿਬ ਜੀ ਵਿੱਚ। ਤੇ ਆਓ ਆਪਾਂ ਹੁਣ ਬਾਹਰ ਚੱਲਦੇ ਹਾਂ, ਨਤਮਸਤਕ ਹੋ ਲਿਆ, ਦੁਬਾਰਾ ਤੋਂ ਫਿਰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਚੱਲਦੇ ਹਾਂ ਜੀ ਬਾਹਰ। ਫਾਈਨਲੀ ਸੰਗਤ ਜੀ ਮੱਥਾ ਟੇਕ ਆਏ ਆਪਾਂ ਤੇ ਉੱਪਰ ਸੇਵਾਦਾਰ ਸਾਹਿਬ ਨੇ। ਤੇ ਆਹ ਬਸ ਵੇਖੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਪੌੜੀਆਂ ਦਾ, ਪੁਰਾਤਨ ਟਾਈਪ ਹੈਗਾ ਇਹ। ਪੱਥਰ ਹੀ ਪੱਥਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ, ਪੱਥਰ ਹੀ ਪੱਥਰ ਲੱਗਿਆ ਹੋਇਆ ਤੇ ਉੱਪਰ ਵੀ ਪੌੜੀਆਂ ਜਾਂਦੀਆਂ ਨੇ। ਚਲੋ ਆਪਾਂ ਹੁਣ ਨੀਚੇ ਚੱਲਦੇ ਹਾਂ ਜੀ। ਫਾਈਨਲੀ ਆਪਾਂ ਉੱਪਰ ਦਰਬਾਰ ਸਾਹਿਬ ਹੋ ਕੇ ਨਤਮਸਤਕ ਹੋ ਕੇ ਜਿਹੜਾ ਬਾਹਰ ਆ ਗਏ ਆ ਤੇ ਇੱਥੋਂ ਹੁਣ ਆਪਾਂ ਅਗਲੇ ਗੁਰਦੁਆਰਾ ਸਾਹਿਬ ਜਾਣ ਲਈ ਜਾਵਾਂਗੇ। ਬਾਹਰ ਨਿਕਲਦੇ ਹਾਂ ਤੇ ਦੇਖੋ ਸੱਚੇ ਪਾਤਸ਼ਾਹ ਕਿਹੜੇ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਆ ਤੇ ਮੇਰੇ ਨਾਲ ਜੁੜੇ ਰਹਿਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹਾਂ ਸੁਰਿੰਦਰ ਸਿੰਘ। ਆਪ ਜੀ ਨੇ ਗੁਰੂ ਘਰ ਜੀ ਦੇ ਦਰਸ਼ਨ ਕੀਤੇ। ਇਸ ਦੇ ਨਾਲ ਹੀ ਜਿਹੜੀ ਮੈਂ ਵੀਡੀਓ ਆ ਇੱਥੇ ਹੀ ਸਮਾਪਤ ਕਰਦਾ। ਗੁਰੂ ਸਾਹਿਬ ਮੈਨੂੰ ਬਲ ਬਖਸ਼ਣ ਕਿ ਮੈਂ ਤੁਹਾਨੂੰ ਹੋਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂ, ਕਰਵਾਉਣ ਦਾ ਬਲ ਬਖਸ਼ਣ। ਇਹਦੇ ਨਾਲ ਹੀ ਮੈਨੂੰ ਦਿਓ ਆਗਿਆ, ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਜ਼ ਮੇਰੇ ਇਸ ਚੈਨਲ ਨੂੰ like, share and subscribe and comments please. ਤੇ ਚੜ੍ਹਦੀ ਕਲਾ ਲਾਸਟ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।